ਬੀਐਸ ਐਕਟ ਦੇ ਤਹਿਤ ਜਿਹੜੇ ਮਾਲ ਨੂੰ ਕਿਤਨਾ ਡਸਟਰਾਏ ਕੀਤਾ ਗਿਆ ਉਹਦੇ ਬਾਰੇ ਜਾਣਕਾਰੀ ਦੇ ਸਰ ਅੱਜ ਅਸੀਂ ਨਾਮ ਜੋ ਡੀਜੀਪੀ ਸਾਹਿਬ ਪੰਜਾਬ ਤੇ ਸੀਪੀ ਸਾਹਿਬ ਜਲੰਧਰ ਦੇ ਈਸ਼ਾਨ ਹਰਦੇਸ ਜੀ ਦੇ ਨਾਮ ਮੁਤਾਬਕ ਜੋ ਤਿੰਨ ਮੈਂਬਰੀ ਇੱਕ ਟੀਮ ਡ੍ਰੈਗਨ ਰਿਸਕੋਲ ਕਰਨ ਵਾਸਤੇ ਨਿਯੁਕਤ ਕੀਤੀ ਗਈ ਹੈ ਜਿਸ ਦੇ ਤਿੰਨ ਮੈਂਬਰ ਨੇ ਇਸ ਵਿੱਚ ਏਡੀਸੀਪੀ ਇਨਵੈਸਟੀਗੇਸ਼ਨ ਏਸੀਪੀ ਐਂਡ ਡੀਪੀਐਸਐਸ ਏਸੀਪੀ ਡਿਟੈਕਟਿਵ ਜੋ ਵਸੇ ਤਿੰਨੋ ਹੀ ਕਮੇਟੀ ਦੇ ਮੈਂਬਰ ਰਾਜ ਸਿਕਿਉਟਮ ਪੇਪਰ ਮੈਲ ਫੈਲਾਗੁਰ ਜ਼ਿਲ੍ਹਾ ਸ਼ਾਹਪੁਰ ਪੈਂਦੀ ਓਕੇ ਸਮੇਤ ਵੱਖ-ਵੱਖ ਥਾਣਿਆਂ ਦੇ ਜਿਨ੍ਹਾਂ ਦੇ ਕੇਸ ਸੀਗੇ ਮਹਦਰਮਨ ਸਿੰਘ ਸਾਹਿਬ ਨਾਲਾ ਸੀ ਉੱਤੇ ਪੇਪਰ ਮੇ ਲਗਾਏ ਤੇ ਉਹਨਾਂ ਦਾ ਜੋ ਰਿਜ਼ਰਵ ਗੈਰਾਂ ਨੇ ਜਾਮਨ ਰਸਤਾ ਸਾਰੇ ਦੇ ਸਾਹਮਣੇ ਅਸੀਂ ਉਪਚਨਾ ਲਈ ਰਹੀ ਫੈਕਟਰੀ ਦੇ ਵਿੱਚ ਜਿਹੜਾ ਸੀ 31 ਮਕਦਮੇ ਆਰਟੀ 1 ਕੇਸ ਜਿਹੜੇ ਐਨਡੀਪੀ ਜਿਹੜੇ ਕੀ ਕੇਸ ਸੀ ਹੈ ਡਿਸਪੋਜ਼ ਮਟੀਰੀਅਲ ਮਾਲਮ ਮਕਦਮਾ ਸੀ ਗਿਆ ਉਹ ਅਸੀਂ ਜੋ ਜਿਸ ਦੇ ਅਸੀਂ ਅੰਡਰ ਕੋਰਟ ਤੋਂ ਡਿਸਪੋਜ਼ਲ ਦੇ ਕੋਰਟ ਤੋਂ ਅਟਰ ਲੈ ਕੇ ਹਾਸਲ ਕੀਤੇ ਹੋਏ ਸੀ ਬਕਬਕ ਥਾਣੇ ਵਾਲੇ ਨੇ ਜੋ ਸਾਰੇ ਥਾਣੇ ਦੇ ਜੋ ਚੈੱਕ ਆਊਟ ਕਰਕੇ ਪਰਾ ਥਾਣਾ ਦੇ ਮਾਲ ਨੂੰ ਨਾਮ ਲੈ ਕੇ ਜੋ ਸਪੋਜਲ ਦੇ ਆਰਡਰ ਨਾਲ ਲੈ ਕੇ ਹੋਟਲ ਪੇਪਰ ਮਿਲ ਜਾ ਕੇ ਸੀ ਨੂੰ ਪ੍ਰੋਪਰ ਰੇਨ ਆਦਾ ਸੀ ਨੂੰ ਇਸ ਪ੍ਰੋਜੈਕਟ ਦਾ ਜੋ ਟੋਟਲ 31 ਮਕਦਮੇ ਤੇ 53 ਕਿਲੋ 962 ਗ੍ਰਾਮ ਹੀਰੋਇਨ ਆਪੀ ਹੋ ਸਕ 5 ਕਿਜੀ ਹੈ ਔਰ 180 ਟੈਬਲੇਟਾਂ ਜੋ ਅਸੀਂ ਸਾਰੇ ਜਿਹੜਾ ਅੱਥੇ ਅੱਜ ਸਪੋਰਟ ਕਰਕੇ ਜਿਹੜੀ ਪ੍ਰੋਪਰ ਜਿਹੜੀ ਜਿਹੜੀ ਮੂਵੀ ਬਣਾਈ ਗਈ ਹੈ ਮੂਵੀ ਬਣੀ ਹੈ ਐਂਡ ਫੋਟੋਗ੍ਰਾਫੀ ਹੋਈ ਹੈ ਕਾਣਾ ਮਾਰਕਟ ਟ੍ਰਾਇ ਕਰਨ ਤੋਂ ਬਾਅਦ ਸਾਰੀ ਟੀਮ ਅਸੀਂ ਵਾਪਸ ਆ ਗਏ